ਕੱਲ ਉਸ ਵੇਲੇ ਥਾਣਾ ਘਰਿੰਡਾ ਨੂੰ ਸਫਲਤਾ ਮਿਲੀ। ਉਹਨਾਂ ਨੇ ਐਸਐਚਓ ਘਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਰਿੰਦਰ ਸਿੰਘ ਅਤੇ ਓਂਕਾਰ ਸਿੰਘ ਉਰਫ ਹੈਪੀ, ਮਹੱਲਾ ਹਰਗੋਬਿੰਦਪੁਰ ਅ, ਛੇਹਰਟਾ ਨੂੰ ਦੋ ਕਿਲੋ ਕਰੀਬ ਹੈਰੋਇਨ ਨਾਲ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ, ਉਹ ਖੰਗਾਲੇ ਜਾ ਰਹੇ ਨੇ ਵੀ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦੇਣ ਜਾਣਾ ਸੀਗਾ। ਤੇ ਜੋ ਇਹਨਾਂ ਨੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਕੀਤਾ ਤੇ ਇਸ ਨਸ਼ਿਆਂ ਨੂੰ ਅ, ਮੁਕਾਉਣ ਦੇ ਲਈ ਇਹਨਾਂ ਨੇ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਹੈ।
ਸਰ, ਇਹਨਾਂ ਦਾ ਕੋਈ ਅੱਗੇ ਕੋਈ ਪਰਚਾ ਵਗੈਰਾ ਇਹਨਾਂ ਦੇ?
ਹਾਂਜੀ, ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ, ਅ, ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰਾਇਲ ਹੈ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਜੋ ਸਾਹਮਣੇ ਆਏਗੀ ਆਪ ਨੂੰ ਦੱਸ ਦਿੱਤਾ ਜਾਏਗਾ।
ਸਰ, ਹੈਰੋਇਨ ਕਿੱਥੋਂ ਲੈ ਕੇ ਆਏ ਸੀ ਜਿਹੜੀ ਖੇਪ ਫੜੀ ਹੈ ਦੋ ਕਿਲੋ ਦੀ?
ਦੇਖੋ, ਮੈਂ ਆਪ ਜੀ ਨੂੰ ਦੱਸਿਆ, ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਹਾਂ। ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿਹਨੂੰ ਇਹਨੇ ਗਾਂਹ ਪਹੁੰਚਾਉਣੀ ਸੀਗੀ।
ਪਹਿਲਾਂ ਕਿੰਨੀਆਂ ਕੁ ਡਿਲੀਵਰੀਆਂ, ਕੰਸਾਈਨਮੈਂਟ ਸ਼ਹਿਰ 'ਚ ਜਾਂ ਵੱਖ-ਵੱਖ ਜ਼ਿਲ੍ਹਿਆਂ 'ਚ ਪੰਜਾਬ ਦੇ ਸਪਲਾਈ ਕਰ ਚੁੱਕੇ ਆ?
ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਅ, ਪੁੱਛਗਿੱਛ ਤੋਂ ਕਿ ਇਹ ਪਹਿਲੀ ਵਾਰੀ ਸੀਗਾ, ਪਰ ਇਹ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਏਗਾ ਆਪ ਨੂੰ ਦੱਸ ਦਿੱਤਾ ਜਾਏਗਾ।
ਸਰ, ਕੰਮ ਕੀ ਕਰਦੇ ਆ ਵੈਸੇ?
ਕੰਮ ਆਪਣਾ ਇਹ ਅ, ਦਿਹਾ- ਦਿਹਾੜੀ ਦੱਪਾ ਹੀ ਕਰਦੇ ਆ, ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ।
ਉਮਰ ਕਿੰਨੀ ਕੁ ਇਹਨਾਂ ਦੀ?
ਇਹਨਾਂ ਦੀ ਉਮਰ ਚੌਵੀ ਤੋਂ ਤੇਈ ਚੌਵੀ ਸਾਲ ਆ ਇਹਨਾਂ ਦੋਵਾਂ ਦੀ।
ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕੰਸਾਈਨਮੈਂਟ ਚੁੱਕਣ ਦੀ, ਕੀ ਪਤਾ ਲੱਗਾ ਕਿੱਥੋਂ ਇਹ ਕਿਹਦੇ ਇਸ਼ਾਰੇ ਤੇ ਸਾਰਾ ਨੈਟਵਰਕ ਡਰੱਗਸ ਦਾ ਚਲਾ ਰਹੇ ਸੀ?
ਦੇਖੋ, ਇਹਨਾਂ ਦੇ ਅਸੀਂ ਫ- ਅ, ਫੋਨ ਕਬਜ਼ੇ ਵਿੱਚ ਲਏ ਨੇ। ਉਹਨਾਂ ਦੇ ਅ, ਉਹਨਾਂ ਨੂੰ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਵੀ ਕਿਸ ਲੋਕੇਸ਼ਨ ਤੇ ਪਾਉਂਦੇ ਸੀ ਜਾਂ ਕੀ ਕਰਦੇ ਸੀਗੇ। ਉਹਦੇ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ।
ਜਿਹੜੀ ਪਾਕਿਸਤਾਨ ਤੋਂ ਹੈਰੋਇਨ ਦੀ ਆਂਦੀ ਹੈ ਖੇਪ, ਕੀ ਉਹਨਾਂ 'ਚ ਵੀ ਇਹਨਾਂ ਦਾ ਕੋਈ ਹੱਥ ਸੀ ਜਾਂ ਉੱਥੋਂ ਲੈ ਕੇ ਆਂਦੇ ਸੀ ਜਾਂ ਅੱਗੇ ਸਪਲਾਇਰ ਸੀ ਉਹ?
ਦੇਖੋ, ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦੌਰਾਨੇ ਤਫਤੀਸ਼ ਪਤਾ ਕਰਾਂਗੇ ਕਿ ਇਹ ਡਰੋਨ ਰਾਹੀਂ ਮੰਗਾਉਂਦੇ ਨੇ ਜਾਂ ਕਿਸ ਤਰ੍ਹਾਂ ਲਿਆਂਦੇ ਨੇ। ਇਹ ਸਾਰਾ ਜੇ ਜੋ ਵੀ ਸਾਹਮਣੇ ਆਏਗਾ ਆਪ ਜੀ ਨੂੰ ਦੱਸ
ਇਹਨਾਂ ਨੇ ਦੱਸਿਆ ਕਦੋਂ ਤੋਂ ਇਹ ਐਕਟਿਵ ਸੀ ਇਸ ਕੰਮ ਦੇ ਵਿੱਚ, ਕਿੰਨੀਆਂ ਕੁ ਖੇਪਾਂ ਲਿਆ ਚੁੱਕੇ ਆ ਹੁਣ ਤੱਕ?
ਕੋਈ ਰਿਮਾਂਡ ਵਗੈਰਾ?
ਫਿਲਹਾਲ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛਗਿੱਛ ਤੋਂ ਤਾਂ ਇਹ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਹਾਂ, ਪਰ ਤਫਤੀਸ਼ ਚੱਲ ਰਹੀ ਹੈ, ਜੋ ਵੀ ਸਾਹਮਣੇ ਆਏਗਾ ਉਹ ਤੁਹਾਨੂੰ ਦੱਸ।
ਸਰ, ਕੋਈ ਰਿਮਾਂਡ ਵਗੈਰਾ ਹਾਸਲ ਕੀਤਾ?
ਹਾਂ, ਆਇਓ ਪੇ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਜੀ।
ਸਰ।
ਸਰ, ਇੱਥੇ ਮੰਗਾ ਕੇ ਜਦੋਂ ਲਿਆਉਂਦੇ ਸੀ, ਅੱਗੇ ਕਿਸ ਨੂੰ ਦਿੰਦੇ ਸੀ, ਇਸ ਦਾ ਕੋਈ ਪਤਾ ਲੱਗਿਆ?
ਮੈਂ ਤੁਹਾਨੂੰ ਪਹਿਲਾਂ ਹੀ ਇਸ ਬਾਰੇ ਬੇਨਤੀ ਕਰ ਚੁੱਕਾ ਕਿ ਇਸ ਬਾਰੇ ਪਤਾ ਕਰਨ ਵਾਸਤੇ ਅਸੀਂ ਰਿਮਾਂਡ ਲਿੱਤਾ, ਰਿਮਾਂਡ ਲੈ ਕੇ ਇਹਦੀ ਅ, ਪੁੱਛਗਿੱਛ ਕਰਾਂਗੇ ਬਰੀਕੀ ਨਾਲ ਜਾ ਕੇ ਵੀ ਕਿਸ ਨੂੰ ਇਹ ਦਿੰਦੇ ਨੇ।
ਅ, ਸਰ, ਅਕਸਰ ਗੱਲ ਸਾਹਮਣੇ ਆਉਂਦੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ, ਜੋ ਨਵੇਂ ਨਵੇਂ ਮੁੰਡੇ ਆਏ, ਕਿ ਵਿਦੇਸ਼ ਭੇਜ ਦਾਂਗੇ ਜਾਂ ਉਹ ਹੋਰ ਕਈ ਤਰੀਕੇ ਦੇ ਲਾਲਚ ਦੇ ਕੇ ਇਹ ਕੰਮ ਕਰਵਾਉਂਦੇ। ਕੋਈ ਇਹਨਾਂ ਨੇ ਦੱਸਿਆ ਕੋਈ ਲਾਲਚ ਹੋਵੇ ਇਹਨਾਂ ਨੂੰ ਦਿੱਤਾ ਹੋਵੇ ਜਾਂ ਪੈਸੇ ਕਰਕੇ ਹੀ ਹੈ?
ਨਹੀਂ, ਦੇਖੋ, ਇਹਨਾਂ ਨੂੰ ਇਹ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ, ਇਹਦੇ ਬਾਰੇ ਵੀ ਤਫਤੀਸ਼ ਕਰਾਂਗੇ, ਜੋ ਆਏਗਾ ਉਹ ਦੱਸਾਂਗੇ।